ਬੱਚਿਓ, ਇਸ ਵੀਡੀਓ ਵਿੱਚ ਆਪਾਂ ਕਰਦੇ ਆ ਪਾਠ ਪੰਜ ਨਾਨਕਾ ਮੇਲ, ਤੇ ਇਸ ਵਿੱਚ ਕਿਹੜੇ-ਕਿਹੜੇ ਅੱਖਰ ਆ ਜਾਣਗੇ? ਤੱਤਾ, ਥੱਥਾ, ਦੱਦਾ, ਧੱਦਾ ਤੇ ਨੰਨਾ। ਤੇ ਆਓ ਗਾਈਏ ਕਵਿਤਾ ਨਾਨਕਾ ਮੇਲ। ਤੱਤਾ ਤਾਲਾ ਘਰ ਨੂੰ ਲਾ ਕੇ,
ਤੱਤਾ ਤਾਲਾ ਘਰ ਨੂੰ ਲਾ ਕੇ,
ਨਾਨਕੇ ਚੱਲੇ ਸੱਜ ਸਜਾ ਕੇ।
ਨਾਨਕੇ ਚੱਲੇ ਸੱਜ ਸਜਾ ਕੇ।
ਤੱਤਾ ਤਾਲਾ ਘਰ ਨੂੰ ਲਾ ਕੇ,
ਤੱਤਾ ਤਾਲਾ ਘਰ ਨੂੰ ਲਾ ਕੇ,
ਨਾਨਕੇ ਚੱਲੇ ਸੱਜ ਸਜਾ ਕੇ।
ਨਾਨਕੇ ਚੱਲੇ ਸੱਜ ਸਜਾ ਕੇ।
ਥੱਥਾ ਥੈਲੇ ਕੱਪੜੇ ਪਾਏ,
ਥੱਥਾ ਥੈਲੇ ਕੱਪੜੇ ਪਾਏ,
ਮਾਮਾ ਬੈਠਾ ਜੀਪ ਚਲਾਏ।
ਮਾਮਾ ਬੈਠਾ ਜੀਪ ਚਲਾਏ।
ਥੱਥਾ ਥੈਲੇ ਕੱਪੜੇ ਪਾਏ,
ਥੱਥਾ ਥੈਲੇ ਕੱਪੜੇ ਪਾਏ,
ਮਾਮਾ ਬੈਠਾ ਜੀਪ ਚਲਾਏ।
ਮਾਮਾ ਬੈਠਾ ਜੀਪ ਚਲਾਏ।
ਦੱਦਾ ਦਸਤਾਰ ਪਿਆਰੀ ਲੱਗੇ,
ਦੱਦਾ ਦਸਤਾਰ ਪਿਆਰੀ ਲੱਗੇ,
ਨਾਨਾ ਬੈਠਾ ਜੀਪ 'ਚ ਅੱਗੇ।
ਨਾਨਾ ਬੈਠਾ ਜੀਪ ਚਲਾਏ।
ਦੱਦਾ ਦਸਤਾਰ ਪਿਆਰੀ ਲੱਗੇ,
ਦੱਦਾ ਦਸਤਾਰ ਪਿਆਰੀ ਲੱਗੇ,
ਨਾਨਾ ਬੈਠਾ ਜੀਪ 'ਚ ਅੱਗੇ।
ਨਾਨਾ ਬੈਠਾ ਜੀਪ 'ਚ ਅੱਗੇ।
ਧੱਦਾ ਧਾਗੇ ਡੋਰ ਬਣਾਈ,
ਧੱਦਾ ਧਾਗੇ ਡੋਰ ਬਣਾਈ,
ਵੀਰੇ ਕੈਂਠੇ ਵਿੱਚ ਸਜਾਈ।
ਵੀਰੇ ਕੈਂਠੇ ਵਿੱਚ ਸਜਾਈ।
ਧੱਦਾ ਧਾਗੇ ਡੋਰ ਬਣਾਈ,
ਧੱਦਾ ਧਾਗੇ ਡੋਰ ਬਣਾਈ,
ਵੀਰੇ ਕੈਂਠੇ ਵਿੱਚ ਸਜਾਈ।
ਵੀਰੇ ਕੈਂਠੇ ਵਿੱਚ ਸਜਾਈ।
ਨੰਨਾ ਨੱਥ ਮਾਮੀ ਨੇ ਪਾਈ,
ਨੰਨਾ ਨੱਥ ਮਾਮੀ ਨੇ ਪਾਈ,
ਸਾਰੇ ਮਿਲ ਕੇ ਦੇਣ ਵਧਾਈ।
ਸਾਰੇ ਮਿਲ ਕੇ ਦੇਣ ਵਧਾਈ।
ਨੰਨਾ ਨੱਥ ਮਾਮੀ ਨੇ ਪਾਈ,
ਨੰਨਾ ਨੱਥ ਮਾਮੀ ਨੇ ਪਾਈ,
ਸਾਰੇ ਮਿਲ ਕੇ ਦੇਣ ਵਧਾਈ।
ਸਾਰੇ ਮਿਲ ਕੇ ਦੇਣ ਵਧਾਈ।